ਸ਼ਲੋਕ ਮਹੱਲਾ ਤੀਜਾ। ਪੂਰਬ ਲਿਖਿਆ ਕਮਾਵਣਾ, ਜੇ ਕਰਤੈ ਆਪ ਲਿਖਿਆਸ। ਮੋਹ ਠਗੌਲੀ ਪਾਈਅਨ, ਵਿਸਰਿਆ ਗੁਣ ਤਾਸ। ਮਤ ਜਾਣੋ ਜਗ ਜੀਵਦਾ, ਦੂਜੇ ਭਇ ਮੋਇ ਆਸ। ਜਿਨ ਗੁਰਮੁਖ ਨਾਮ ਨ ਚੇਤਿਓ, ਸੇ ਬਾਣ ਨ ਮਿਲਨੀ ਪਾਸ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਰੰਗ ਛੇ ਸੌ ਤਰਤਾਲੀ ਤੇ ਸ਼ੋਭਨਿਕ ਸੋਰਠ ਦੀ ਵਾਰ ਦੀ ਤੀਜੀ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜੋ ਵੀ ਤੁਸੀਂ ਕੰਮ ਕਰੋਗੇ, ਜੋ ਵੀ ਤੁਸੀਂ ਕੰਮ ਕੀਤੇ ਹਨ, ਇਹ ਸਾਰੇ ਪਰਮੇਸ਼ਰ ਨੇ ਲਿਖੇ ਹੋਏ ਹਨ। ਸਾਰਿਆਂ ਦਾ ਹਿਸਾਬ ਕਿਤਾਬ ਭੁਗਤਣਾ ਪੈਣਾ ਹੈ। ਨਤੀਜੇ ਵਜੋਂ ਜਿਨ੍ਹਾਂ ਨੇ ਮਾੜੇ ਕੰਮ ਕੀਤੇ, ਉਹਨਾਂ ਨੂੰ ਮਹਾਰਾਜ ਨੇ ਮਾਇਆ ਦੀ ਇੱਕ ਇਹੋ ਜਿਹੀ ਠੱਗ ਬੂਟੀ ਖਵਾ ਦਿੱਤੀ ਕਿ ਉਹਨਾਂ ਨੂੰ ਹਰੀ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਵਿਸਰ ਗਿਆ। ਮਹਾਰਾਜ ਹੁਕਮ ਕਰਦੇ, ਇਹੋ ਜਿਹੇ ਲੋਕਾਂ ਨੂੰ ਸੰਸਾਰ ਵਿੱਚ ਜਿਉਂਦੇ ਨਾ ਸਮਝੋ, ਇਹ ਤੇ ਮਾਇਆ ਦੇ ਪ੍ਰਭਾਵ ਹੇਠ ਮਾਇਆ ਦੇ ਦੁੱਖ ਨਾਲ ਮਰੇ ਹੋਏ ਹਨ। ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਨਹੀਂ ਮੰਨਿਆ, ਵਿਧਾਨ ਦੀ ਪਾਲਣਾ ਨਹੀਂ ਕੀਤੀ, ਪਰਮੇਸ਼ਰ ਦਾ ਸਿਮਰਨ ਨਹੀਂ ਕੀਤਾ, ਫਿਰ ਉਹਨਾਂ ਨੂੰ ਪਰਮੇਸ਼ਰ ਨੇ ਆਪਣੇ ਕੋਲੇ ਬਹਿਣ ਵੀ ਨਹੀਂ ਦੇਣਾ। ਦੁੱਖ ਲਾਗਾ ਬਹੁ ਅਤਿ ਕਣਾ, ਪੁੱਤ ਕਲੱਤ ਨਾ ਸਾਥ ਕੋਈ ਜਾਸ। ਲੋਕਾਂ ਵਿੱਚ ਮੋਹ ਕਾਲਾ ਹੋਆ, ਅੰਦਰ ਉਬੇ ਸਾਸ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ ਕਿ ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਕੋਈ ਇਸਤਰੀ, ਪੁੱਤਰ, ਧੀ, ਕੋਈ ਰਿਸ਼ਤੇਦਾਰ ਨਾਲ ਨਹੀਂ ਜਾਣਾ, ਤੇ ਇਹ ਮਾਇਆ ਦੇ ਪਿੱਛੇ ਲੱਗਿਆ ਹੋਇਆਂ ਨੂੰ ਇਹ ਦੁੱਖ ਵਾਪਰਨਾ ਹੈ ਤੇ ਉਹਦਾ ਵਿਸ਼ਵਾਸ ਵੀ ਨਹੀਂ ਕਿਸੇ ਨੇ ਕਰਨਾ ਤੇ ਲੋਕਾਂ ਵਿੱਚ ਉਸ ਦਾ ਕਾਲਾ ਮੂੰਹ ਹੋ ਜਾਣਾ ਹੈ, ਉਸਨੇ ਹੌਕੇ ਲੈਂਦਿਆਂ ਹੀ ਆਪਣੀ ਉਮਰ ਗੁਜ਼ਾਰ ਦੇਣੀ, ਮੁਕਾ ਲੈਣੀ। ਮਨਮੁਖਾਂ ਨੂੰ ਕੋ ਨਾ ਵਿਸਹੀ, ਚੁੱਕ ਗਿਆ ਵੇਸਾਸ। ਨਾਨਕ ਗੁਰਮੁਖਾਂ ਨੂੰ ਸੁਖ ਅਗਲਾ, ਜਿਨ੍ਹਾਂ ਅੰਤਰ ਨਾਮ ਨਿਵਾਸ। ਮਨ ਪਿੱਛੇ ਤੁਰਨ ਵਾਲਿਆਂ ਦਾ ਕਿਸੇ ਵਿਸ਼ਵਾਸ ਨਹੀਂ ਕਰਨਾ, ਉਹਨਾਂ ਦਾ ਵਿਸਾਹ ਹੀ ਮੁੱਕ ਗਿਆ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਹੁਕਮ ਕਰਦੇ ਹਨ ਕਿ ਜੋ ਗੁਰੂ ਵੱਲੇ ਮੂੰਹ ਕਰਕੇ ਤੁਰਦੇ ਹਨ, ਗੁਰੂ ਦਾ ਹੁਕਮ ਮੰਨਦੇ ਹਨ, ਉਹਨਾਂ ਨੂੰ ਸੁੱਖ ਪ੍ਰਾਪਤ ਹੋਣਾ ਹੈ, ਕਿਉਂਕਿ ਉਹਨਾਂ ਦੇ ਅੰਦਰ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੋ ਜਾਣਾ ਹੈ। ਗੁਰੂ ਦਾ ਵਿਧਾਨ ਹੀ ਉਹਨਾਂ ਦੇ ਹਿਰਦੇ ਅੰਦਰ ਪ੍ਰਗਟ ਹੋ ਜਾਣਾ ਹੈ। ਮਹੱਲਾ ਤੀਜਾ। ਸੇ ਸੈਣ ਸੇ ਸੱਜਣਾ, ਜੇ ਗੁਰਮੁਖ ਮਿਲੈ ਸੁਭਾਏ। ਸਤਿਗੁਰ ਕਾ ਭਾਣਾ ਅਨਦਿਨ ਕਰੈ, ਸੇ ਸੱਚ ਰਹੈ ਸਮਾਏ।
ਮਹਾਰਾਜ ਕਹਿੰਦੇ ਜੋ ਗੁਰੂ ਦਾ ਹੁਕਮ ਮੰਨਦੇ ਹਨ ਉਹਨਾਂ ਨੂੰ ਆਪਣੇ ਸੱਜਣ ਬਣਾਓ, ਸਾਥੀ ਬਣਾਓ, ਭਲੇ ਪੁਰਸ਼ ਹਨ, ਕਿਉਂਕਿ ਉਹ ਗੁਰੂ ਦਾ ਹੁਕਮ ਮੰਨਦੇ ਹਨ ਤੇ ਪਰਮੇਸ਼ਰ ਦੇ ਨਾਮ ਦੇ ਵਿੱਚ ਸੱਚ ਵਿੱਚ ਉਹ ਸਮਾ ਜਾਂਦੇ ਹਨ। ਦੂਜੇ ਭਾਏ ਲੱਗੇ ਸੱਜਣ ਨਾ ਆਖੀਐ, ਜੇ ਅਭਿਮਾਨ ਕਰੇ ਵੇਕਾਰ। ਮਨਮੁਖ ਆਪ ਸੁਆਰਥੀ, ਕਾਰਜ ਨ ਸਕੈ ਸਵਾਰ। ਮਹਾਰਾਜ ਕਹਿੰਦੇ ਜੋ ਆਪਣੇ ਮਨ ਪਿੱਛੇ ਤੁਰਦੇ ਹਨ, ਮਾਇਆ ਦੀ ਖਾਤਰ ਦੌੜ ਭੱਜ ਕਰਦੇ ਹਨ, ਉਹਨਾਂ ਨੂੰ ਭਲੇ ਪੁਰਸ਼ ਨਾ ਆਖੋ, ਸਾਧ ਸੰਤ ਨਾ ਉਹਨਾਂ ਨੂੰ ਆਖੋ, ਉਹ ਤਾਂ ਅਹੰਕਾਰੀ ਹਨ। ਉਹ ਆਪਣੇ ਮਨ ਦੇ ਪਿੱਛੇ ਆਪਣੇ ਸਵਾਰਥ ਵਾਸਤੇ ਤੁਰਦੇ ਹਨ, ਕਿਸੇ ਦਾ ਕੁਛ ਵੀ ਨਹੀਂ ਸਵਾਰ ਸਕਦੇ। ਨਾਨਕ ਪੂਰਬ ਲਿਖਿਆ ਕਮਾਵਣਾ, ਕੋਇ ਨ ਮੇਟਣ ਹਾਰ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਜੋ ਵੀ ਜ਼ਿੰਦਗੀ ਵਿੱਚ ਕੰਮ ਕੀਤੇ ਹੋਣਗੇ ਇਹਨਾਂ ਦੇ ਨਤੀਜੇ ਭੁਗਤਣੇ ਪੈਣੇ ਹਨ, ਕੋਈ ਇਹਨਾਂ ਨੂੰ ਮਿਟਾ ਨਹੀਂ ਸਕਦਾ। ਪੌੜੀ। ਤੁਧ ਆਪੇ ਜਗਤ ਉਪਾਏ ਕੈ, ਆਪ ਖੇਲ ਰਚਾਇਆ। ਪਰਮੇਸ਼ਰ ਨੇ ਇਹ ਸੰਸਾਰ ਪੈਦਾ ਕੀਤਾ ਹੈ, ਇਸ ਦੇ ਵਿੱਚ ਇੱਕ ਖੇਡ ਵਰਗਾ ਧੰਦਾ ਮਹਾਰਾਜ ਨੇ ਰਚਾ ਦਿੱਤਾ ਹੈ। ਤ੍ਰੈ ਗੁਣ ਆਪ ਸਿਰਜਿਆ, ਮਾਇਆ ਮੋਹ ਵਧਾਇਆ। ਤਿੰਨਾਂ ਗੁਣਾਂ ਵਾਲੀ ਮਾਇਆ ਦਾ ਵਰਤਾਰਾ ਵਰਤਾ ਦਿੱਤਾ। ਇਹ ਮਾਇਆ ਦਾ ਹੋਰ ਪਿਆਰ ਵਧਾ ਕੇ ਇਸ ਦਾ ਰੂਪ ਜੋ ਹੈ ਉਹ ਭਰਮਾਉਣ ਵਾਲਾ ਬਣਾ ਦਿੱਤਾ। ਵਿੱਚ ਹਉਮੈ ਲੇਖਾ ਮੰਗੀਐ, ਫਿਰ ਆਵੈ ਜਾਇਆ। ਜੋ ਮਾਇਆ ਦਾ ਹੰਕਾਰ ਕਰਦੇ ਹਨ, ਮਾਇਆ ਬਦਲੇ ਗਲਤ ਕੰਮ ਕਰਦੇ ਹਨ, ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਨਤੀਜੇ ਵਜੋਂ ਜੰਮਣਾ ਮਰਨਾ ਬਣਿਆ ਰਹਿੰਦਾ ਹੈ। ਜਿਨ੍ਹਾਂ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ, ਬਲਿਹਾਰੀ ਗੁਰ ਆਪਣੇ ਸਦਾ ਸਦਾ ਕੁਮਾਇਆ। ਜਿਹੜੇ ਗੁਰੂ ਨੂੰ ਵੀ ਮੰਨਦੇ ਹਨ, ਗੁਰੂ ਦੀ ਵੀ ਮੰਨਦੇ ਹਨ, ਉਹਨਾਂ 'ਤੇ ਗੁਰੂ ਕਿਰਪਾ ਕਰ ਦਿੰਦਾ ਹੈ, ਉਹਨਾਂ ਨੂੰ ਚੰਗੀ ਮੱਤ ਬਖਸ਼ ਦਿੰਦਾ ਹੈ। ਅਤੇ ਮਹਾਰਾਜ ਹੁਕਮ ਕਰਦੇ ਹਨ ਕਿ ਕਰੋ ਅਰਦਾਸ, ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਵਾਂ, ਆਪਣਾ ਬਲ ਹਾਰ ਕੇ ਗੁਰੂ ਦਾ ਬਲ ਵਰਤਾਂ, ਗੁਰੂ ਦੀ ਬੁੱਧ ਸਿਆਣਪ ਵਰਤਾਂ, ਅਤੇ ਮੈਂ ਸਦਾ ਗੁਰੂ ਤੋਂ ਕੁਰਬਾਨ ਜਾਵਾਂ, ਸਦਕੇ ਜਾਵਾਂ, ਵਾਰਨੇ ਜਾਵਾਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਪ ਕਰੀਏ, ਗੁਰੂ ਸਮਝ ਬਖਸ਼ ਦੇਣਾ। ਵਾਹਿਗੁਰੂ ਵਾਹਿਗੁਰੂ।